ਲਓ ਜੀ, ਗ੍ਰੈਂਡ ਓਪਨਿੰਗ, ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਮੁਬਾਰਕਾਂ ਭੈਣੇ ਤੁਹਾਨੂੰ।
ਕਿੱਦਾਂ?
ਠੀਕ ਠਾਕ ਹੋ?
ਠੀਕ ਠਾਕ, ਵਧਾਈਆਂ ਬਾਈ ਤੁਹਾਨੂੰ ਵੀ ਬਹੁਤ ਬਹੁਤ।
ਵਧਾਈਆਂ ਤੁਹਾਨੂੰ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਮਾਤਾ। ਅੱਜ ਹਥਿਆਰ ਚੇਂਜ ਆ, ਅੱਗੇ ਵੇਲਣਾ ਹੁੰਦਾ ਚਮਚੇ ਆ।
ਹਾਂ, ਲੈ ਅੱਜ ਤਾਂ ਨਵੇਂ ਨਵੇਂ ਸੂਟ ਪਾਈ ਫਿਰਦੇ ਆ ਦੋਵੇਂ।
ਇਹ ਹੁੰਦੀ ਆ ਮਾਵਾਂ ਦੀ ਜੱਫੀ, ਭੈਣ ਭਰਾਵਾਂ ਦੀ। ਬਰਨਾਲੇ ਮੇਰੀ ਧੀ ਨੇ ਬੁਟੀਕ ਖੋਲੀ ਆ ਬੂਟਾਂ ਜੁੱਤੀਆਂ ਦੀ।
ਨਾਲੇ ਕੁਛ ਲੈ ਕੇ ਆਵਾਂਗੇ।
ਤੂੰ ਤਾਂ ਤਿਆਰ ਹੀ ਰਿਹਾ ਕਰ, ਲੈ ਕੇ ਆਵਾਂਗੇ ਬਹੁਤ ਕੁਛ ਆ ਤੇਰੇ ਕੋਲ, ਕੁਛ ਨਹੀਂ ਦਵਾਉਣਾ ਅੱਜ ਤੈਨੂੰ। ਆ ਨਿਗਾਹ ਪਕੌੜਿਆਂ ਚ ਆ ਦੋਹਾਂ ਦੀ। ਇੱਕ ਤਾਂ ਇਹ ਕਰ ਦਿਓ ਡਨ ਬਾਈ।
ਇੱਕ ਹੀ ਕਰ ਦੋ।
ਹੁਣ ਆਪ ਜੀ ਨੇ ਕੀ ਲੈਣਾ?
ਮੈਂ ਉਧਰੋਂ ਦੇਖਦੀ।
ਚਲੋ ਉੱਠੋ ਕਰਾਂ, ਦਸ ਵਜੇ ਦਾ ਟਾਈਮ ਸੀ, ਬਾਰਾਂ ਵੱਜ ਗਏ। ਹੁਣ ਤਾਂ ਉੱਥੇ ਜਾ ਕੇ ਪਕੌੜੇ ਖਾਣ ਜਾਣਾ ਬਸ ਕੱਲੇ ਤੁਸੀਂ, ਉਹ ਵੀ ਨਹੀਂ ਮਿਲਣੇ ਹੁਣ ਤੁਹਾਨੂੰ, ਦੇਖ ਲਿਓ।
ਲੈ।
ਰਾਤ ਵਾਲੀ ਜਗਰਾਤੇ ਵਾਲੀ ਹੋਣੀ ਐ ਇਹਨਾਂ ਨਾਲ। ਰਾਤ ਜਗਰਾਤੇ ਤੇ ਕਹਿਣਾ ਵੀ ਆਹ ਕੁਛ ਹੋਊ, ਆਹ ਕੁਛ ਹੋਊ। ਜਦੋਂ ਪਹਿਲਾਂ ਰਾਏਕੋਟ ਪਹੁੰਚੇ, ਇੱਥੇ ਸਮਾਨ ਮੁੱਕ ਗਿਆ ਉਹ। ਗਾਂਹ ਫਿਰ ਜਦੋਂ ਜਗਰਾਵੀਂ ਗਏ, ਉੱਥੇ ਦਾ ਸਾਰਾ ਕੋਈ ਚੱਕਿਆ ਗਿਆ। ਚੱਲ ਮੰਮੀ ਆ ਜਾ ਕਰਾਂ। ਹੈਂ, ਤੇ ਹਰਾ ਹਰਾ ਭਾਈ ਫਿਰਦੀ ਆ।
ਸਾਡੇ ਸੇਮ ਅੱਜ ਬਣਾਤਾ ਹਾ ਪਿਓਰ ਨੇ, ਸੇਮ ਸੇਮ ਹੋ ਗਿਆ।
ਹੈਂ। ਆ ਜਾਓ ਫਿਰ, ਸੇਮ ਸੇਮ ਭੱਜਿਆ ਫਿਰ, ਲੇਟ ਆ ਆਪਾਂ। ਹਾਂਜੀ, ਹੈਂ,
ਪਨੀਰ ਲੈ ਕੇ ਆਇਓ।
ਪਨੀਰ ਲੈ ਆ।
ਹੂੰ ਹੂੰ
ਮੰਮੀ ਦਾ ਹੋਰ ਹੀ ਮੂੰਹ ਬਣਾਈ ਜਾਂਦੀ
ਇਹ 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 ਇਹ- ਇਹਨੂੰ ਪਕੌੜੇ ਖਵਾ ਲਈ, ਇਹਨੂੰ ਪਕੌੜੇ ਖਵਾ ਲਈ।
ਹੈ। ਨਹੀਂ, ਇਹ ਟਿੱਕੀਆਂ ਖਾਂਦੀ ਆ।
ਆਹੋ, ਅੱਜ ਭੁਰਜੀ ਬਣਾ।
ਹਾਂ,
ਨਹੀਂ, ਡੋਸਾ ਡੋਸਾ।
ਇਹਦਾ ਪਨੀਰ ਨੂੰ ਮੂੰਹ ਹੀ ਹੋ ਪਨੀਰ ਨੂੰ ਤਾਂ ਮੂੰਹ ਹੀ ਹੋਰ ਹੀ ਕਰ ਲਿਆ।
ਪਨੀਰ ਤਾਂ ਵਧੀਆ ਜੀ।
ਪਨੀਰ ਲਿਆਵਾਂਗੇ, ਸਬਜ਼ੀ ਬਣਾ ਲਾਂਗੇ ਪਨੀਰ।
ਪਨੀਰ ਤਾਂ ਆਪਣੀ ਵਧੀਆ ਚੀਜ਼ ਹੁੰਦੀ ਹੈ, ਇਹਨੂੰ ਕੀ ਪਤਾ।
ਹੂੰ, ਚਲੋ ਬਈ ਮੈਂ ਚੱਲ ਮੰਮੀ ਆਇਓ ਖਾ ਲੈ, ਬਾਰਾਂ ਵੱਜ ਗਏ ਆ।
ਹੂੰ।
ਓਪਨਿੰਗ ਓਪਨਿੰਗ ਲੈ, ਅੱਜ ਤਾਂ ਨਵੇਂ ਨਵੇਂ ਸੂਟ ਪਾਈ ਫਿਰਦੇ ਆ ਦੋਵੇਂ।
ਜੁੱਤੀ ਹੈ ਮੇਰੀ ਤਾਂ ਨਵੀਂ ਆ, ਮੈਂ ਨਵੀਂ ਜੁੱਤੀ ਕੱਢੀ ਆ।
ਹੋਰ
ਮੈਨੂੰ ਨੀ ਪਤਾ ਗਾ।
ਜੁੱਤੀ ਨਵੀਂ ਕੱਢੀ ਅੱਜ ਮੈਂ ਤਾਂ।
ਉਹ ਡੈਡੀ ਸਾਦਾ ਹੁਣ ਨਹੀਂ ਸੁਣਦੀ ਅੱਜ ਡੈਡੀ ਤੇਰੀ ਇਹ। ਅੱਜ ਤਾਂ ਹਰਾ ਹਰਾ ਪਾਈ ਫਿਰਦੀ ਜਿਵੇਂ ਚੌਂਕੀ ਲਾਉਣੀ ਹੁੰਦੀ ਆ ਜਾ ਕੇ।
ਓਏ, ਉਹ ਪਾਣੀ ਲਾਤਾ ਇਹਨਾਂ ਨੂੰ?
ਮੈਨੂੰ ਨਹੀਂ ਵੀ ਪਤਾ ਪਾਣੀ ਦਾ।
ਲਾ।
ਨਾਲੇ ਤੂੰ ਕੱਲ ਕਹਿੰਦੀ ਮੈਂ ਲਾਉਂਗੀ।
ਮੈਂ ਕਦੋਂ ਲਾਇਆ? ਮੈਂ ਤਾਂ ਬਾਲਟੀਆਂ ਨਾਲ ਦੋ ਤਿੰਨ ਪਾਈਆਂ ਪਰੇ।
ਬਈ ਬਾ ਬਾੜੀ ਤਾਂ ਆਪਣੀ ਉੱਗ ਆਈ ਓਏ, ਵਧ ਗਿਆ।
ਹੈਂ?
ਪਾਣੀ ਲਾਇਆ ਨੀ।
ਬਾੜੀ ਤਾਂ ਉੱਗ ਆਈ।
ਹਾਂ ਭਾਈ, ਜੁੱਤੀਆਂ ਹੀ ਜੁੱਤੀਆਂ।
ਬੋਲਾ ਟਾਈਮ ਲਾਉਣੀ ਉਹ ਵੀ ਨੌ ਸੱਸ ਨਿਕਲਣ ਨੂੰ ਘਰੋਂ।
ਹੂੰ, ਮੈਂ ਤਾਂ ਕਿਹੜਾ ਵੇਲਾਂ ਦੀ ਤਿਆਰ ਆ, ਤੁਸੀਂ ਨਹੀਂ।
ਹਾਂ ਵੀ ਅ- ਅੱਜ ਸਹੀ ਗੱਲ ਆ, ਮੰਮੀ ਤਿਆਰ ਸੀ ਬਹੁਤ ਟਾਈਮ, ਇਹਨੇ ਬਾਹਲਾ ਟਾਈਮ ਲਾਇਆ।
ਮੈਂ
ਅੱਜ ਮੈਂ
ਇਹ ਖੱਟਾ ਖੱਟਾ ਪਾ ਲਿਆ ਬਿਹਾਰ ਵਾਲਿਆਂ ਵਾਂਗੂ।
ਤਾਂ ਕਿਹੜਾ ਵੇਲਾਂ ਦੀ।
ਇੱਥੇ ਉਹ ਵੀ ਲਾ ਲੈਂਦੀ ਵੱਡੀ ਸੌਰੀ ਬਿੰਦੀ ਆ ਇਹ। ਹਾਂ ਮੰਮੀ, ਕਿੱਥੇ ਚੱਲੇ ਅੱਜ?
ਹਾਂ। ਬਰਨਾਲੇ ਨੂੰ।
ਬਰਨਾਲੇ ਕੀ ਆ?
ਬਰਨਾਲੇ ਮੇਰੀ ਧੀ ਨੇ ਬੁਟੀਕ ਖੋਲੀ ਆ ਬੂਟਾਂ ਜੁੱਤੀਆਂ ਦੀ।
ਆਹੋ ਫਿਰ ਹੋਰ।
ਨਹੀਂ,
ਹਾਂ,
ਬੂਟਾਂ ਦੀ ਬੁਟੀਕ ਥੋੜਾ ਹੁੰਦੀ ਆ।
ਬੁਟੀਕ ਹੀ ਹੋ ਜਾਂਦੀ ਜਦੋਂ ਹੁਣ ਸ਼ੋਰੂਮ ਖੋਲ ਲਾ ਤਾਂ ਕੀ ਹੈ, ਜੁੱਤੀਆਂ ਦਾ ਤੇ ਬੂ- ਬੂਟਾਂ ਦਾ ਬੁਟੀਕ ਹੀ ਬਣ ਜਾਂਦੀ ਹੈ। ਲੀੜੇ ਨਾਲ ਤਾਂ ਲਾ ਕੱਪੜੇ ਤਾਂ ਵੀ ਬੁਟੀਕ ਆ, ਜੁੱਤੀਆਂ ਤਾਂ ਲਾ ਤਾਂ ਵੀ ਬੁਟੀਕ।
ਨਹੀਂ, ਬੁਟੀਕ ਤਾਂ ਉਹਨਾਂ ਦੀ ਘਰੇ ਆ।
ਹਾਂ
ਉਹਨਾਂ ਨੇ ਅੱਜ ਖੋਲਣਾ ਵਾ ਬਟਾ, ਓਪਨਿੰਗ ਆ ਦਸ ਵਜੇ ਸੀ, ਹੁਣ ਤਾਂ ਬਾਰਾਂ ਵੱਜ ਗਏ।
ਹਾਂ ਨਾ ਹੁਣ ਤੱਕ ਵੱਜੂਗਾ ਜਾਨੂੰ ਪਹੁੰਚੇਗਾ।
ਜਾਂ ਹਾਂ, ਜਾਂਦਿਆਂ ਨੂੰ ਤਾਂ ਇੱਕ ਵਜੇ। ਚੱਲ ਕੋਈ ਨਾ, ਉਦੋਂ ਨੂੰ ਰਸ ਜਿਆ ਹੈ ਖਾਣ ਵੀ ਚੱਕਿਆ ਜਾਣਾ ਤੁਹਾਡਾ।
ਹਾਂ ਮਾਂ ਖਾਣ ਜਾਣਾ, ਖਾਣ ਜਾਣਾ। ਚੰਗਾ ਮਾੜਾ ਵਧੀਆ, ਰਾਤ ਵੀ ਤੁਹਾਡੇ ਨਾਲ ਹੀ ਹੋਈ ਸੀ।
ਸਹੀ ਗੱਲ ਆ। ਬਸ ਕੋਈ ਨਾ, ਆਪਾਂ ਤਾਂ ਗਿਫਟ ਦੇਣ ਜਾਣਾ ਉਹਨਾਂ ਨੂੰ ਆਹ ਜਿਹੜਾ ਲਿਆਂਦਾ, ਨਾਲੇ ਮੁਬਾਰਕਾਂ ਦੇ ਆਉਨੇ ਆ।
ਹਾਂ, ਗਿਫਟ।
ਆਪ ਵਿਚਾਰੇ ਪਹਿਲੇ ਬੋਲ ਭੱਜ ਲੈਂਦੇ ਆ ਆਪਣੇ ਲਈ।
ਹਾਂ
ਸੋ
ਨਾਲੇ ਕੁਛ ਲੈ ਕੇ ਆਵਾਂਗੇ।
ਤੂੰ ਤਾਂ ਤਿਆਰ ਹੀ ਰਿਹਾ ਕਰ, ਲੈ ਕੇ ਆਵਾਂਗੇ ਬਹੁਤ ਕੁਛ ਆ ਤੇਰੇ ਕੋਲ, ਕੁਛ ਨਹੀਂ ਦਵਾਉਣਾ ਅੱਜ ਤੈਨੂੰ।
ਹੂੰ।
ਊਂ ਨਹੀਂ, ਇਹ ਤਾਂ ਮੈਨੂੰ ਨਹੀਂ ਪਤਾ ਸੀ ਵੀ ਇਹ ਕਾਹਤੋਂ ਆਈ ਆ ਫਿਰ ਨਾਲ।
ਹਾਂ
ਇਹ ਤਾਂ ਪਹਿਲਾਂ ਕਰਦੀ ਸੀ, ਨਹੀਂ ਮੈਂ ਅੱਜ ਸੈੱਟ ਜੀ ਨਹੀਂ, ਤੁਸੀਂ ਜਾ ਆਓ।
ਹਾਂ
ਨਹੀਂ, ਮੈਂ ਬੱਸੀਆਂ ਤੋਂ ਦਵਾਈ ਲੈਣੀ ਆ।
ਉਦੋਂ ਬਾਅਦ ਇਹਨੇ ਦੇਖੀਆਂ ਹੋਣੀਆਂ ਸਟੋਰੀਆਂ,
ਹਾਂ
ਇਹਨੇ ਜੁੱਤੀਆਂ ਦੇਖ ਲਈਆਂ ਲੱਗੀਆਂ ਫਿਰ ਅੱਜ ਉਹ ਨਵੀਆਂ ਨਵੀਆਂ ਜੁੱਤੀਆਂ ਲਾਈਆਂ। ਤਾਂ ਹੀ ਮਿੰਟੋ ਮਿੰਟ ਠੀਕ ਹੋ ਗਈ ਜਦੋਂ ਕੋਈ ਲੈਣਾ ਲੂਣਾ ਹੁੰਦਾ।
ਹਮ।
ਮੈਂ ਵੀ ਕਿਹਾ ਇਹ ਤਾਂ ਕਰਦੀ ਮੈਂ ਜਾਣਾ ਨਹੀਂ, ਮੈਂ ਤਾਂ ਬਿਮਾਰ ਆ।
ਹੋਰ ਮੈਂ ਰੈਸਟ ਕਰਨੀ ਆ,
ਹਾਂ, ਕਹਿੰਦੀ ਮੈਂ ਰੈਸਟ ਕਰਨੀ ਆ।
ਨਹੀਂ, ਮੈਂ ਕਿੰਨੇ ਦਿਨਾਂ ਦੇ ਭੱਜੇ ਫਿਰਦੇ ਆ, ਕਦੇ ਕਿੱਧਰ ਨੂੰ ਕਦੇ ਕਿੱਧਰ ਨੂੰ।
ਰੈਸਟ ਰੈਸਟ ਕਰਨਾ।
ਇਹਦਾ ਹੁਣ ਕੰਮ ਹੀ ਐ ਆ, ਭੱਜ ਦੌੜ ਵਾਲਾ ਹੀ ਆ ਬਈ। ਚੱਲ ਚੱਲ ਦੇਖ ਲਿਓ, ਜੁੱਤੀਆਂ ਤੇਰੇ ਕੋਲੇ ਊਂ ਬਹੁਤ ਆ, ਤੇਰੇ ਕੋਲੇ ਖਰਾਬ ਹੀ ਹੋਈ ਜਾਂਦੀਆਂ ਜਿਹੜੀਆਂ ਨਹੀਂ ਪਾਉਂਦੀ।
ਮੈਂ ਕਿਹਾ ਚੱਲ ਅੱਜ ਰੈਸਟ ਕਰਦੇ ਆ, ਮਸਾਂ ਦਾ ਘਰੇ ਆਏ। ਕਿਹਦੇ ਕੋਲ? ਕਿੱਥੇ ਆ? ਆਹ ਤੇ ਮੈਂ ਨਵੀਂ ਪਾ ਕੇ ਆਈ ਹਾਂ।
ਅੱਜ ਤਾਂ ਪਾ ਕੇ ਆਈ ਆ ਨਵੀਂ, ਦੇਖ ਲਾਂਗੇ ਜੇ ਕੋਈ ਕੋਈ ਠੀਕ। ਇੱਕ ਮੰਮੀ ਨੂੰ ਲੈ ਕੇ ਦੇਣੀ ਆ, ਫਿਰ ਇੱਕ ਇੱਕ ਡੈਡੀ ਨੂੰ ਵੀ ਦੇਖਾਂਗੇ ਲੈ ਕੇ ਦੇਵਾਂ।
ਇੱਕ ਦਿਨ ਅਸੀਂ ਸਾਰੇ ਜਣੇ ਲਵਾਂਗੇ।
ਆਹੋ, ਸਾਰੇ ਜਾਣੇ ਲੈ ਲਿਓ। ਮੈਨੂੰ ਪੁੱਛਿਆ ਗਿਆ ਨਹੀਂ ਤੁਸੀਂ ਲੈਣੀ ਹੈ?
ਉਹ ਤਾਂ ਲਈ ਲੈਣੀ ਆ।
ਨਹੀਂ, ਮੇਰੇ ਕੋਲ ਤਾਂ ਹੈਗੀਆਂ ਵੀ ਬਹੁਤ, ਬਹੁਤ ਪਈਆਂ ਮੇਰੇ ਕੋਲ ਤਾਂ।
ਕਿੱਥੇ ਆ? ਹੂੰ।
ਬੰਦੇ ਤਾਂ ਵਿਚਾਰੇ ਸਾਰ ਹੀ ਲੈਂਦੇ ਆ, ਔਖਾ ਦਾ ਜਨਾਨੀਆਂ ਦਾ।
ਹੂੰ।
ਸੂਟਾਂ ਨਾਲ ਚਾਹੀਦੇ ਨੇ।
ਹਾਂ
ਅਸੀਂ ਤਾਂ ਇੱਕ ਸੂਟ ਨਾਲ ਤਾਂ
ਹਾਂ, ਦਸ ਜੁੱਤੀਆਂ ਪਾ ਲੈਂਦੇ ਸੀ।
ਨਾ ਇੱਕ ਦਾ ਇੱਕ ਜੁੱਤੀਆਂ ਦਾ ਸੂਟ ਪਾ ਲੈਂਦੇ ਸੀ ਉਹੀ।
ਸਹੀ ਗੱਲ ਆ। ਤੂੰ ਪਾਉਣੀ ਆ ਇੱਕ ਜੁੱਤੀ ਨਾਲ ਦਸ ਸੂਟ?
ਕਦੇ
ਹੈ?
ਕਦੇ ਜਾਏ ਖਾਣੇ ਦੇ ਪੇਕਿਆਂ ਨੂੰ ਜਾਣੇ ਤਾਂ ਵੀ ਆਖੇ ਆਹੀ ਸੂਟ, ਹਾਂ ਇਹੀ ਪਾ ਲਿਆ ਬਸ, ਤੜਕੇ ਪਾਇਆ ਨਾ ਕੇ ਸਰ ਗਿਆ। ਹੋਰ ਹੁਣ
ਹੁਣ ਬਸ
ਆ
ਦਿਹਾੜੀ ਚ ਤਾਂ
ਪੰਦਰਾਂ ਦਿਨ ਰਹਿ ਗਏ, ਪਸ਼ਮੀਨਾ ਆ ਜਾਣਾ।
ਹੂੰ
ਹਮ,
ਆਪਾਂ ਪਸ਼ਮੀਨੇ ਦਾ ਸੂਟ ਲੈ ਕੇ ਆਵਾਂਗੇ। ਆਉਣ ਲੱਗ ਵੀ ਗਏ ਪਰ ਹਜੇ ਪੁਰਾਣਾ।
ਉਹ ਯਾਰ ਤੇਰੇ ਕੋਲ ਤਾਂ ਵਿਆਹ ਵਾਲੇ ਇੰਨੇ ਸੂਟ ਪਏ, ਚਾਹੇ ਦੋ ਸਾਲ ਤੂੰ ਕੁਛ ਲੈ ਹੀ ਨਾ।
ਨਹੀਂ, ਉਹ ਭੋਰੇ ਬੋਲੇ ਆ।
ਹਾਂ, ਭਾਰੇ ਹੀ ਹੁੰਦੇ ਆ ਹੁਣ ਵਿਆਹ ਵਾਲੇ ਸੂਟ, ਬਸ ਵਿਆਹ 'ਚ ਪਾ ਲਈਆਂ।
ਉਹ ਤਾਂ ਹੁਣ ਉਹ ਤਾਂ ਹੁਣ ਵਿਆਹ ਹੁੰਦੇ ਵਾਧੂ।
ਵਿਆਹ ਬਥੇਰੇ ਆਉਂਦੇ ਆ।
ਹੁਣ ਤਾਂ ਬਹੁਤ ਵਿਆਹ ਹੁੰਦੇ ਆ।
ਚਲੋ ਹੁਣ ਚੱਲਦੇ ਆ ਆਪਾਂ, ਦੇਖਦੇ ਆ ਵੀ ਕੀ ਮਾਹੌਲ ਆ ਜਾ ਕੇ।
ਹੂੰ।
ਲਓ ਜੀ, ਡੀ ਮਾਰਟ ਦੇ ਜਮਾਂ ਆਪੋਜ਼ਿਟ ਸਾਈਡ ਆ ਜਿਹੜਾ ਸ਼ੋਰੂਮ ਆ, ਆਹ ਦੇ ਆ ਗਏ।
ਐ ਕਿਉਂ
ਅੱਗੇ ਲਾ ਦੋ ਥੋੜੀ ਜਿਹੀ।
ਉਧਰ ਲਾ ਦਿੰਦੇ ਐ। ਸਿਵੀਆ ਐਂਡ ਸੇਠੀ ਸੂਟ।
ਹਾਂ
ਸਿਵੀਏ ਹੁਣੀ ਤਾਂ ਇੱਧਰ ਲੱਗੇ ਵਿਆ ਕੰਮਾਂ ਕਾਰਾਂ 'ਚ, ਹਜੇ ਟੈਂਟ ਟੁੰਟ ਲੱਗਿਆ ਵਿਆ ਤੇ ਦੁਕਾਨ ਦੇ ਅੰਦਰ ਵੀ ਬਾਬੇ ਦੀ ਕਿਰਪਾ, ਵਧੀਆ ਰੌਣਕ ਮੇਲਾ ਤੇ ਲੋਕੇਸ਼ਨ ਵੀ ਬਹੁਤ ਸਿਰਾ ਥਾਂ ਤੇ ਆ ਜਿੱਥੇ ਦੁਕਾਨ ਖੋਲੀ ਆ,
ਹਾਂ
ਰੋਡ ਦੇ ਉੱਤੇ।
ਰੋਡ ਦੇ ਉੱਤੇ ਆ ਤੇ ਮਾਰਕੀਟ ਬਣੀ ਵੀ ਆ। ਆਜੋ ਹੁਣ ਆਪਾਂ ਅੰਦਰ ਚੱਲ ਕੇ ਦਿਖਾਉਂਦੇ ਆ ਤੁਹਾਨੂੰ ਸਾਰਿਆਂ ਨੂੰ।
ਵਧੀਆ।
ਉਹ ਆ ਗਿਆ ਵੀ ਹਨੀ ਸੇਠੀ ਆ ਗਿਆ, ਹਨੀ ਸੇਠੀ ਵੀ ਆ ਗਿਆ। ਤੈਨੂੰ ਕਿਹਾ ਸੀ ਨਾ ਵੀ ਆਪਾਂ ਜਮਾਂ ਸਹੀ ਟਾਈਮ ਤੇ ਜਾਵਾਂਗੇ ਉੱਥੇ।
ਹੂੰ
ਦਸ ਵਜੇ ਦੀ ਓਪਨਿੰਗ ਵਜਾ ਹੀ ਦਿੰਦੇ ਆ, ਗਿਆਰਾਂ ਬਾਰਾਂ ਦਾ ਆਰਾਮ ਨਾਲ ਵੱਜ ਜਾਂਦੇ ਆ। ਬਾਕੀ
ਹੁਣ ਆਪਣੀ ਓਪਨਿੰਗ ਬੁਟੀਕ ਦੀ ਤਾਂ ਦਸ ਦੀ ਸੀ।
ਹਾਂ, ਆਪਾਂ ਨੂੰ ਕਿੰਨੇ ਵਜੇ ਸੀ, ਕਿੰਨੇ ਵਜੇ ਸੀ?
ਹੈਂ, ਦੋ ਤਿੰਨ।
ਬਸ ਫਿਰ ਆਈ ਆ, ਇੰਨਾ ਕੁ ਟਾਈਮ ਤਾਂ ਚੱਲ ਹੀ ਜਾਂਦਾ। ਆ ਨਿਗਾਹ ਪਕੌੜਿਆਂ ਚ ਆ ਦੋਹਾਂ ਦੀ, ਨੋ ਸੱਸ
ਕਿਉਂ ਅਸੀਂ ਦੇ ਨਹੀਂ, ਅਸੀਂ ਦੇਖੇ ਨੀ ਪਕੌੜੇ?
ਨਾ
ਨੋ ਸੱਸ ਦੇ ਨਿਗਾਹ ਪਕੌੜਿਆਂ
ਆ
ਨਾ, ਪਕੌੜੇ ਦੇਖੇ ਕਦੇ ਆਏ ਕਰ।
ਚ। ਆਏ ਹਾਏ, ਆ ਤਾਂ ਰੀਸੋ ਰੀਸ ਬੜਾ ਕੁਛ ਕਰ ਦਿੰਦਾ।
ਨਾ
ਉਹ ਮੁੱਕ ਜਣਿਆ ਸੋਹਣੇ।
ਮੌਕੇ ਉਹਨਾਂ ਨੇ ਤਾਂ ਅਸੀਂ ਪਕੌੜੇ ਨੀ ਦੇਖੇ ਦੱਸ।
ਹਾਏ ਮੰਮੀ,
ਬਾਹਾਂ ਪਕੌੜੇ ਖਾਣੇ ਹੋਟਲ ਤੋਂ ਖਾ ਲਏ, ਸਾਨੂੰ ਪਕੌੜਿਆਂ ਦਾ ਘੱਟ ਹੈ।
ਹਾਂ, ਬਾਲਾ ਇੰਦਰ ਵੀ ਨਾ।
ਅੱਜ ਤਾਂ ਇੱਕ ਦੂਜੇ ਦੇ ਉੱਤੋਂ ਦੀ ਛੱਡਦੇ ਆ ਗੱਲਾਂ ਵਾਲੀਆਂ ਵੀ।
ਆਹੋ ਫਿਰ
ਅੱਜ ਤਾਂ
ਅਸ ਤਾਂ ਪਕੌੜੇ ਖਾਣੇ ਜਿੱਥੋਂ ਮਰਜ਼ੀ ਖਾ ਲਾ।
ਨਵੇਂ ਨਵੇਂ ਪਾਈ ਫਿਰਦੀਆਂ ਦੋਹੇ ਜਣੀਆਂ ਸੂਟ। ਇੱਧਰ ਗਰੀਬ ਐ ਇੱਕ ਕੁੜਤੇ ਪਜਾਮੇ ਚ ਹੀ ਬਸ।
ਹੂੰ।
ਹਾਂ ਕੀ ਇਹਨੂੰ ਕੌਣ ਪੁੱਛਦਾ ਯਾਰ। ਆ ਗਿਆ ਸੇਠੀ ਐ ਐ। ਹਾਂ, ਚੱਲਦੇ ਆਂ ਆਪਾਂ ਹੁਣ। ਮੈਨੂੰ ਫੋਨ ਲਾਏ, ਕਹਿੰਦਾ ਕਿੱਥੇ ਗਏ? ਮੈਂ ਕਿਹਾ ਰਾਹ ਚ ਆ ਗਏ।
ਇਹ ਹੁੰਦੀ ਆ ਮਾਵਾਂ ਦੀ ਜੱਫੀ, ਭੈਣ ਭਰਾਵਾਂ ਦੀ।
ਸਹੀ ਗੱਲ ਆ।
ਆ ਲੋ, ਇੰਸਟਾਗ੍ਰਾਮ ਫੈਮਿਲੀ ਆ ਗਈ ਇੱਧਰ। ਇਹ ਤੁਸੀਂ ਜਾਣਦੇ ਹੋ ਸਾਡੇ ਇੰਦਰ ਬੈਨੀਪਾਲ ਵੀਰਾ ਐਂਡ ਸੁਮਨ। ਆਓ ਆਜੋ ਆਜੋ ਆਜੋ।
ਆ ਲਓ ਭੈਣੇ, ਵਧਾਈਆਂ। ਵੀਰੇ ਕੀ ਹਾਲ ਆ, ਕਿਵੇਂ ਆ? ਵਧਾਈਆਂ ਤੁਹਾਨੂੰ ਬਹੁਤ ਬਹੁਤ। ਵੀਰੇ ਕੀ ਹਾਲ ਆ ਜੀ? ਠੀਕ ਠਾਕ ਹੋ?
ਠੀਕ ਠਾਕ, ਵਧਾਈਆਂ ਬਾਈ ਤੁਹਾਨੂੰ ਵੀ ਬਹੁਤ ਬਹੁਤ।
ਵਧਾਈਆਂ ਤੁਹਾਨੂੰ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵਧੀਆ ਵੀਰੇ ਜਮਾਂ।
ਫਿਰ ਦੂਜਾ ਕੰਮ ਕਰੇ। ਆਜੋ ਆਜੋ, ਭੀੜ ਵਾਲੀ ਹੈ, ਆਜੋ ਆਜੋ। ਇਹ ਜੀ ਇੰਸਟਾਗ੍ਰਾਮ ਇਨਫਲੂਐਂਸਰ ਨੇ ਇਹ ਖੁਸ਼ਦੀਪ। ਆਜੋ, ਐਕਟਿੰਗ ਗਰਲ। ਉਹ ਦੂਜੇ ਕਿੱਧਰ ਗਏ?
ਲੈ ਵੀ ਹੈਗੇ ਆ ਬਈ, ਅੱਜ ਤਾਂ ਅੱਜ ਤਾਂ ਹੈਗੇ ਆ ਬਈ, ਹੈਗੇ ਆ ਹੈਗੇ ਆ। ਆਪਾਂ ਕਹਿੰਦੇ ਲੇਟ ਹੋ ਗਿਆ ਕੰਮ ਕਿਤੇ।
ਅੱਠ ਤਾਂ ਹੁਣ ਹੁੰਦਾ।
ਹੈਲੋ।
ਹੂੰ ਤਾਂ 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 ਦੋਹਾਂ ਜਾਣੀਆਂ ਗਰਦ ਪੂਰੀ ਕੱਢਦੇ ਆ ਖਾਣ ਵਾਲੀ ਤਾਂ। ਫੋਟੋ ਦਾ ਰੌਲਾ ਪੈ ਗਿਆ ਇੱਧਰ ਦਾ, ਬਾਹਲਾ ਰੌਲਾ ਪਾਉਣ, ਬਾਹਲਾ ਰੌਲਾ ਪਾਉਣੀ ਆ ਭੈਣੇ ਤੂੰ ਵੀ ਫੋਟੋਆਂ ਦਾ।
ਬਾਹਲਾ ਪੈ ਜਾਂਦਾ।
ਅਤੇ ਰੰਗ ਬਰੰਗੇ ਸੂਟ।
ਆਓ ਬਾਈ, ਆਓ ਆਓ ਆਓ, ਆ ਜਾਓ ਬਾਈ, ਬਾਹਰ ਨਾ ਖੜੋ ਯਾਰ, ਨਾ ਖੜੋ, ਟੀਮ ਤੋਂ ਬਾਹਰ ਨਾ ਹੋਇਆ ਕਰੋ।
ਚਲੋ ਜੀ ਚਲੋ। ਹਾਂ
ਸੀਬੀਆਂ ਕੇ ਵਾਸਤੇ ਬੋਲੀ ਰਿਕਾਰਡ।
ਚਲੋ ਵੀ ਚਲੋ,
ਇੱਕ ਬੋਲੀ ਇੰਦਰ ਵੀਰਾ ਪਾਊਗਾ, ਇੱਕ ਬੋਲੀ ਮੇਰਾ ਇੰਦਰ ਭਰਾ ਵੀ ਪਾਊਗਾ।
ਇਹ ਵੀ ਆ ਕਪਲ ਲਈ ਸਪੈਸ਼ਲ ਬੋਲੀ।
ਚਲੋ ਵੀ ਚਲੋ ਭੈਣੇ, ਚੱਕ ਦਿਓ ਫਟੇ।
ਚਲੋ ਬਈ
ਲਓ ਬਈ, ਸਾਰੇ ਸਾਥ ਦਿਓ।
ਚਲੋ ਬਈ, ਬੋਲੀ ਕਰਾਂ, ਪਾਓ ਬੋਲੀ।
ਬੋਲੀ।
ਲਓ ਫਿਰ ਭਾਬੀ ਬਾਈ ਨੂੰ ਕਹਿੰਦੀ ਆ,
ਚਲੋ ਬਈ।
ਅੱਜ ਹਥਿਆਰ ਚੇਂਜ ਆ, ਅੱਗੇ ਵੇਲ ਲਾਉਂਦਾ ਚਮਚੇ ਆ।
ਹਾਂ,
ਆ ਚੰਗਾ
ਸੋ ਨਹੀਂ ਲੱਗਣੀ।
ਉਧਰ ਖੜ ਜਾ ਆਇਸ਼ਾ।
ਸੋ ਭਾਬੀ ਬਾਈ ਨੂੰ ਕਹਿੰਦੀ, ਕੀ ਕਹਿੰਦੀ? ਓ ਤੇਰੀ ਵੇ ਸ਼ਕੀਨੀ ਉੱਤੇ ਡੁੱਲ ਗਈ ਸੋਹਣਿਆ,
ਤੇਰੀ ਵੇ ਸ਼ਕੀਨੀ ਉੱਤੇ ਡੁੱਲ ਗਈ ਸੋਹਣਿਆ,
ਓਏ ਤੇਰੀ ਵੇ ਸ਼ਕੀਨੀ ਉੱਤੇ ਡੁੱਲ ਗਈ ਸੋਹਣਿਆ, ਉੱਤੇ ਡੁੱਲ ਗਈ ਸੋਹਣਿਆ।
ਤੇਰੀ ਜਾ ਵੀਰੇ ਨੂੰ
ਲੰਘਦਾ ਗਲੀ ਦੇ ਵਿੱਚੋਂ ਖੰਗ ਖੰਗ ਕੇ, ਓ ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ ਬੰਨ ਕੇ, ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ ਬੰਨ ਕੇ, ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ ਬੰਨ ਕੇ।
ਵਾਹ ਪੱਕਾ ਬੰਨ
ਪਰ ਕੰਮ ਗਲਤ ਕਰਤਾ।
ਨਾਲ ਤਾਂ ਇੱਧਰ ਬੰਨੀ ਹੋਈ ਆ।
ਦੀ ਕਿਹੜੀ ਟਰਾਲੀ ਆ, ਮੈਚਿੰਗ ਕੀਤੀ ਪਤਾ ਨਹੀਂ ਲੱਗਦਾ।
ਹਾਂ, ਇਹ ਤਾਂ ਗੱਲ ਹੈਗੀ ਆ।
ਮੈਂ ਟਰਾਲੀ ਆ ਵੀਰੇ।
ਪਹੁੰਚੇ ਸਾਰੇ ਜਾਣੇ, ਸਾਡਾ ਪਰਿਵਾਰ ਆ ਸਾਡਾ, ਤੁਸੀਂ ਇੰਸਟਾਗ੍ਰਾਮ ਫੈਮਿਲੀ, YouTube family, ਸਾਡਾ ਪਰਿਵਾਰ ਨੂੰ ਤੁਸੀਂ ਸਾਰਿਆਂ ਨੂੰ ਆਪਾਂ ਦੇਖਦੇ ਆ YouTube ਉੱਤੇ, ਇੰਸਟਾਗ੍ਰਾਮ ਦੇਖਦੇ ਹੋ।
ਐਂ ਟੇਢਾ ਹੀ ਰੱਖਿਓ ਨੇ।
ਭੈਣੇ ਤੁਹਾਨੂੰ ਵੀ ਅਸੀਂ ਬਹੁਤ ਦੇਖਦੇ ਹੋ ਹਨਾ, ਮਾਨ ਪ੍ਰੋਡਕਸ਼ਨ ਤੁਸੀਂ ਅਕਸਰ ਹੀ ਦੇਖਦੇ ਹੋ, ਇਹਨਾਂ ਦੀਆਂ ਕਾਫੀ ਜ਼ਿਆਦਾ ਵੀਡੀਓ ਆਉਂਦੀਆਂ ਨੇ। ਸੋ ਜਦੋਂ ਆਪਾਂ ਗਰਾਊਂਡ ਲੈਵਲ ਤੋਂ ਉੱਠ ਕੇ ਉੱਪਰ ਤੱਕ ਜਾਂਦੇ ਆ ਨਾ, ਸੋ ਜਿਹੜੇ ਗਏ ਹੁੰਦੇ ਬਾਈ ਇਹ ਚੀਜ਼ਾਂ ਉਹਨਾਂ ਨੂੰ ਪਤਾ ਹੁੰਦੀਆਂ ਨੇ, ਬਾਕੀਆਂ ਨੂੰ ਤਾਂ ਇਹ ਲੱਗਦਾ ਵੀ ਸ਼ਾਇਦ ਤੁੱਕਾ ਲੱਗਾ ਬਈ। ਕੁਛ ਵੀ ਜ਼ਿੰਦਗੀ ਦੇ ਵਿੱਚ ਹਾਸਲ ਕਰਨਾ ਸੌਖਾ ਨਹੀਂ ਹੁੰਦਾਗਾ। ਜੇ ਅਸੀਂ ਇੱਥੋਂ ਤੱਕ ਪਹੁੰਚੇ ਆ, ਸਾਡਾ ਹਾਰਡ ਵਰਕ ਆ, ਸਾਡੀ ਦਿਨ ਰਾਤ ਦੀ ਮਿਹਨਤ ਆ। ਠੀਕ ਆ ਜੀ। ਮਾਤਾ ਨੂੰ ਮਾਤਾ ਨੂੰ ਦੇਖਦੇ ਇਹਨਾਂ ਵਾਸਤੇ ਇੱਕ ਬੋਲੀ ਪਾਵਾਂਗੇ।
ਹਾਂ,
ਉਹ ਜਦੋਂ ਨੀ ਜਵਾਨੀ ਏ ਤੂੰ ਸਾਡੇ ਉੱਤੇ ਆਈ ਸੀ,
ਜਦੋਂ ਨੀ ਜਵਾਨੀ ਏ ਤੂੰ ਸਾਡੇ ਉੱਤੇ ਆਈ ਸੀ,
ਉਹ ਜਦੋਂ ਨੀ ਜਵਾਨੀ ਏ ਤੂੰ ਸਾਡੇ ਉੱਤੇ ਆਈ ਸੀ,
ਜਦੋਂ ਨੀ ਜਵਾਨੀ ਏ ਤੂੰ ਸਾਡੇ ਉੱਤੇ ਆਈ ਸੀ,
ਭੱਜੀ ਜਾਂਦੀ ਕਾਟੂ ਅਸੀਂ ਕਿੱਕਰਾਂ ਤੋਂ ਲਾਈ ਸੀ,
ਭੱਜੀ ਜਾਂਦੀ ਕਾਟੋ ਅਸੀਂ ਕਿੱਕਰਾਂ ਤੋਂ ਲਾਈ ਸੀ।
ਹੁਣ ਸਾਥੋਂ ਟੁੱਟਦਾ ਨਾ ਫੇਰ ਨੀ ਜਵਾਨੀ ਏ, ਇੱਕ ਜਵਾਨੀ ਏ ਇੱਕ ਵਾਰੀ ਆ ਜਾ ਮੁੜ। ਸਹੀ ਆ, ਸਹੀ ਆ। ਇੱਕ ਚੀਜ਼ ਆ ਕਿ ਜੋ ਜਵਾਨੀ ਵੇਲੇ ਮਾਤਾ ਜੀ ਪੂਰੇ ਘੈਂਟ ਰੱਖਦੇ ਹੁੰਦੇ ਸੀਗੇ ਉਦੋਂ, ਪਰ ਇੱਕ ਬੋਲੀ ਆ, ਕੀ ਕਹਿੰਦਾ? ਉਹ ਜਦੋਂ ਜਵਾਨੀ ਵਾਲਾ ਚੜਿਆ ਸਰੂਰ ਸੀ, ਜਦੋਂ ਜਵਾਨੀ ਵਾਲਾ ਚੜਿਆ ਸਰੂਰ ਸੀ, ਜਦੋਂ ਜਵਾਨੀ ਵਾਲਾ ਚੜਿਆ ਸਰੂਰ ਸੀ, ਜਦੋਂ ਜਵਾਨੀ ਵਾਲਾ ਚੜਿਆ ਸਰੂਰ ਜਦੋਂ ਜਵਾਨੀ ਵਾਲਾ ਚੜਿਆ ਸਰੂਰ ਸੀ। ਮਾਤਾ ਜੀ ਮੇਰਾ ਨਹੀਂ ਪੂਰੀ ਪੂਰੀ ਗੱਲ ਯਾਰ। ਉਹ ਜਦੋਂ ਜਵਾਨੀ ਵਾਲਾ ਚੜਿਆ ਸਰੂਰ ਸੀ, ਜਦੋਂ ਜਵਾਨੀ ਵਾਲਾ,
ਦੀਦੀ
ਜਦੋਂ ਜਵਾਨੀ ਵਾਲਾ ਚੜਿਆ ਸਰੂਰ ਸੀ। ਲਓ ਜੀ, ਵਧੀਆ ਲੱਗਾ।
ਬੱਲੇ ਬੱਲੇ।
ਹਾਂਜੀ ਵੀਰੇ। ਬਈ ਇਹ ਮੇਰਾ ਮੈਂ- ਮੇਰਾ ਭਰਾ ਵੱਡਾ
ਮੈਂ ਕਿਹਾ ਕਹਿੰਦੇ ਮੇਰਾ ਫੇਵਰੇਟ ਕੇਕ ਆ
ਅਵੈਂਜਰ ਹੈ ਰਿੱਕੀ ਤੇ ਠੀਕ ਹੈ ਰਾਜੂ ਵੀਰਾ।
ਜੀ।
ਲਓ ਜੀ, ਗ੍ਰੈਂਡ ਓਪਨਿੰਗ, ਬਹੁਤ ਬਹੁਤ ਮੁਬਾਰਕਾਂ
ਇਹ ਧਿਆਨ ਨਾਲ।
ਬਹੁਤ ਬਹੁਤ
ਜੀ।
Thank you,
ਮੁਬਾਰਕਾਂ ਭੈਣੇ ਤੁਹਾਨੂੰ ਸਾਰਿਆਂ ਨੂੰ। ਸਹੀ ਗੱਲ ਆ, ਬਹੁਤ ਬਹੁਤ ਮੁਬਾਰਕਾਂ, ਮੁਬਾਰਕਾਂ ਬਾਈ ਜੀ।
ਧੰਨਵਾਦ ਜੀ, ਦੇਖੀ ਸ਼ੂਜ਼ ਦੇ।
ਆਜੋ ਆਜੋ।
ਚੱਲ ਚੱਲ ਕਰ।
ਓਏ ਹੋਏ, ਚੱਪਲ ਬਣਾਈ ਆ। ਵਾਹ ਜੀ ਵਾਹ।
ਕਿਵੇਂ ਲੱਗਿਆ ਆਈਡੀਆ?
ਬਹੁਤ ਵਧੀਆ ਲੱਗਿਆ ਭੈਣੇ।
ਮੇਰੇ ਬੇਟੇ ਦਾ ਪਰਸੋਂ ਜਨਮ ਦਿਨ ਹੈ, ਇਹੀ ਆਰਡਰ ਕਰਾਂਗੇ। ਮੇਰੇ ਮੇਰੇ ਉੱਤੇ ਬਣਾਇਆ ਸੀ ਬਰਥਡੇ ਤੇ ਏਕਮ ਨੇ ਉਹਦਾ।
ਮੈਂ ਭੇਜੂੰਗੀ ਤੁਹਾਨੂੰ ਥੀਮ।
ਅਸੀਂ ਵੀਡੀਓ ਬਣਾਉਂਦੇ ਆ, ਤੁਸੀਂ ਕਹਿੰਦੇ ਫਿਰ ਨਜ਼ਰ ਲੱਗ ਜਾਂਦੀ ਆਪ ਤੁਸੀਂ ਬਣਾਉਂਦੇ
ਰਿੱਕੀ ਅੰਗਰੇਜ਼ ਕਿੱਥੇ ਆ?
ਹੁਣ ਤੁਸੀਂ ਆਪ ਹੀ ਵੀਡੀਓ ਬਣਾਉਂਦੇ, ਅਸੀਂ ਬਣਾਉਂਦੇ, ਤੁਸੀਂ ਕਹਿੰਦੇ ਨਜ਼ਰ ਲੱਗ ਜਾਂਦੀ।
ਹਾਂ,
ਉਹ ਲਿਆਓ ਇੱਕ ਫੂ ਵਾਲਾ ਜਿਹੜਾ ਚੱਲਦਾ ਨਹੀਂ ਹੁੰਦਾ ਮੌਕੇ ਤੇ, ਮੌਕੇ ਤੇ ਫੇਲ ਹੋ ਜਾਂਦਾ, ਉਹ ਚੱਲਦਾ ਨਹੀਂ ਹੁੰਦਾ ਮੌਕੇ।
ਮੌਕੇ ਤੇ
ਕਈ ਏਰੀਆ
ਸਾਰੇ ਜਾਣੇ ਨਾ ਐ ਸਰਕਲ ਬਣਾ ਲਓ।
ਨਾ ਜੀ ਨਾ, ਇੱਧਰ ਆਓ, ਇੱਧਰ ਆਓ।
ਇੱਧਰ ਆਓ ਬਈ, ਆਓ ਇੱਧਰ।
ਨਾ ਜੀ ਨਾ, ਘਰ ਵਾਲੇ ਨੂੰ ਛੱਡ ਕੇ ਇੱਧਰ ਆਓ।
ਫੜ ਕੇ ਲਿਆ। ਫੋਨ ਕਿੱਥੇ ਆ?
ਭਲੇ ਸੋਹਣਿਆ।
ਨਹੀਂ ਵੀਰੇ, ਫਿਰ ਗੱਲ ਨਹੀਂ ਲਾਓ।
ਮੁਬਾਰਕਾਂ।
ਪੰਜ ਪੂਰੇ ਨਾ ਕਰ ਦਈਏ।
ਕਰੋ ਕਰੋ ਬਈ ਕਰੋ।
ਬੋਲੇ ਸੋਨਹਾ, ਬੋਲੇ ਸੋਨਹਾ, ਬੋਲੇ ਸੋਨਹਾ, ਬੋਲੇ ਸੋਨਹਾ, ਜੋ ਬੋਲੇ ਸੋਨਹਾ।
ਦੇਖੋ, ਅਸੀਂ ਇਹਨਾਂ ਤੋਂ ਪੈਸੇ ਲਵਾਏ ਆ, ਕੈਮਰੇ ਚੱਲਦੇ ਪਏ ਸਾਰੇ। ਮਾਲ ਅਸੀਂ ਆਪਣਾ ਵੀ ਵੇਚ ਲੈਂਦੇ ਆ, ਕੋਈ ਐਡੀ ਗੱਲ ਨਹੀਂ, ਪਰ ਕਹਿਣ ਦਾ ਮਤਲਬ ਇੱਕ ਰਿਸ਼ਤਾ ਹੈ। ਜਿੰਨੇ ਵੀ ਮੈਂ ਫਰੈਂਚਾਈਜ਼ੀ ਓਪਨ ਕਰਦਾ, ਮੈਂ ਸਾਰਿਆਂ ਨਾਲ ਭੈਣ ਭਰਾਵਾਂ ਵਾਂਗੂ ਵਰਤਦਾ, ਪਰਿਵਾਰ ਵਾਂਗੂ ਵਰਤਦਾ।
ਸ਼ਸ਼ੂ
ਸੋ ਮੈਂ ਇਹੀ ਉਮੀਦ ਕਰਦਾ ਵੀ ਆਪਾਂ ਸਾਰੇ ਇੱਕ ਸੰਗਤ ਦੇ ਤੌਰ ਤੇ ਖੜੇ ਆਂ, ਵੀ ਐਂਡ ਤੱਕ ਇਹ ਸਾਰੇ ਸਾਡਾ ਪਰਿਵਾਰ ਬਣਿਆ ਰਵੇ। ਹਜ਼ਾਰ ਦੋ ਹਜ਼ਾਰ ਵੀ ਪਿੱਛੇ ਮੇਰੀ ਭੈਣ ਮੇਰੇ ਨਾਲ ਲੜੇ ਨਾ, ਉਹ ਲੈ ਲਿਆ ਕਰੇ।
ਹੈਗਾ ਇਹਨਾਂ ਕੋਲ ਹੀ ਆ।
ਹਜ਼ਾਰ ਦੋ ਹਜ਼ਾਰ ਪਿੱਛੇ ਭੈਣ ਲੜੂਗੀ ਵੀ ਤੇ ਊਂ ਵੀ ਲਿਆ ਕਰੂ।
ਉਹ ਮੈਂ ਮਹੀਨੇ ਬਾਅਦ ਲੈ ਲਿਆ ਕਰੇ,
ਭੈਣ ਹੀ ਕਹਤਾ ਜਦੋਂ ਬਈ, ਭੈਣ ਹੀ ਕਹਤਾ ਤਾਂ ਫਿਰ ਪੇਕਿਆਂ ਵਾਲਾ ਕੰਮ ਪੇਕਿਆਂ ਦਾ ਕੰਮ ਲਾ ਲਈ।
ਪਹਿਲਾਂ ਪ੍ਰਾਹੁਣਾ ਬਣਾ ਲਈਏ।
ਲੈ ਬਈ,
ਲੜਨਾ ਤਾਂ ਹੈਗੀ ਆ, ਲੜਨਾ ਤਾਂ
ਲੜਦੀ ਬਹੁਤ ਆ। ਮੈਂ ਤਾਂ ਕਹਿੰਦਾ ਕੰਨ ਖੜੇ ਕਰਤੀ ਇਹਨੇ। ਦਸ ਜੁੱਤੀਆਂ ਗਲਤ ਆਈਆਂ, ਬੋਲ ਬੋਲ ਪਾਸ ਕਰਾਤੀ। ਮੈਂ ਜਿਹੜੀਆਂ ਪੰਦਰਾਂ ਸੌ ਸਹੀ ਆਈਆਂ, ਕਹਿੰਦੀ ਉਹ ਨਹੀਂ।
ਮੈਨੂੰ ਲੱਗਦਾ ਜੁੱਤੀਆਂ ਵੇਚਣੀਆਂ ਕਿਹੜੀਆਂ, ਤੂੰ ਮੇਰੇ ਜੁੱਤੀਆਂ ਪਵਾ ਕੇ ਜਾਏਗਾ ਅੱਜ।
ਇਹ ਫਾਈਨਲ ਟੱਚ ਇਹੀ ਦਿੰਦੀ ਐਂਡ ਤੇ, ਐਂ ਕਹਦਾ ਕਰ ਬਸ।
ਗੁਰੂ ਸਾਹਿਬ ਨੂੰ ਚੜ੍ਹਦੀ ਕਲਾ।
ਇਹ ਚਮਚਾ ਨਾ ਕਿਸੇ ਨੂੰ ਖਵਾ ਦੀ ਬਾਈ, ਬਸ ਪਾਸੇ ਰੱਖ ਲੈ।
ਕਿਹੜੇ ਵਾਲਾ? ਮੇਰੇ ਵਾਲਾ?
ਆ ਜਿਹੜਾ ਇੱਧਰਲਾ ਸੀਗਾ,
ਮੇਰੇ ਵਾਲਾ ਮੈਂ ਕਿਹਾ ਵਾਲੀ ਅੱਖਾਂ ਖੜੀਆਂ ਰਹਿਣੀਆਂ ਨੇ।
ਚਲ ਅੱਖਾਂ ਖੜੀਆਂ ਨਾ ਫੇਰ ਸਰ ਜੂ, ਇਹਦੇ ਨਾਲ ਢਾਲੀ ਆਉਂਦੀ ਆ ਦੁਪਹਿਰੇ।
ਪਹਿਲਾਂ ਪਹਿਲਾਂ ਮੈਨੂੰ ਖਵਾ ਖਵਾਓ ਕੁੜੀਆਂ ਨੂੰ, ਏਦਾਂ ਹੀ ਖਵਾਓ ਆਪਣੀ ਸਹੇਲੀਆਂ ਨੂੰ।
ਗੇਜੀ ਵੀਰੇ।
ਆਇਓ ਸਾਰੇ ਭੈਣੇ, ਆਓ ਇੱਧਰ ਆਜੋ ਭੈਣੇ, ਇੱਧਰ ਆਓ, ਕਰਾਓ ਫੋਟੋਆਂ। ਆਪਣੇ ਨਾਲ ਦੇ ਮੁੰਡੇ ਬੁਲਾਓ ਇੱਧਰ, ਫੋਟੋਆਂ ਕਰਾਓ। ਆਓ ਵੀਰੇ ਇੱਧਰ।
ਚਲੋ ਜੀ, ਚਲੋ ਚਲੋ।
ਕਰਾ ਲੈਨੇ ਆ। ਚਲੋ ਵੀ ਦੇਖੋ ਕਰਾਂ ਕਿਹੜਾ ਤੁਹਾਨੂੰ ਪਸੰਦ ਆਉਂਦਾ। ਜੁੱਤੀਆਂ ਸਾਰੀਆਂ ਹੀ ਸੋਹਣੀਆਂ। ਉੱਧਰ ਦੇਖਣਾ, ਉੱਧਰ ਦੇਖ ਲਓ ਜੀ। ਮੰਮੀ ਨੂੰ ਦਿਖਾ, ਮੰਮੀ ਨੂੰ ਕਰਾ ਪਸੰਦ।
ਤੁਸੀਂ ਜੁੱਤੀ ਕਿੱਦਾਂ ਦੀ ਦੇਖਣੀ ਆ? ਮੰਮੀ ਦਾ ਵੀ
ਸਿਆਲਾਂ ਵਾਲੀ ਲੈ ਦੇ ਕੋਈ। ਹਾਂ, ਕੋਈ ਨਾ ਕੋਈ ਨਾ, ਦੇਖ ਮੰਮੀ ਨੂੰ ਕਿਹੜਾ ਉਹ ਕਰੀਮੀ ਜਿਹਾ, ਉਹ ਕਰੀਮੀ ਜਿਹਾ
ਕਰੀਮ ਤਾਂ ਹੈਗੀ ਆ ਜੁੱਤੀ ਮੇਰੇ ਕੋਲ ਹਨਾ।
ਕਿੱਦਾਂ ਦਾ ਦੇਖਣਾ? ਕਾਲਾ ਤਾਂ ਹੈਗਾ, ਨਹੀਂ ਉਹ ਰੰਗ ਨਹੀਂ ਹੈਗਾ।
ਕਿਹੋ ਜਿਹਾ ਰੰਗ ਲੈਣਾ ਦੇਖੋ।
ਉਹ ਉਹ ਕਲਰ ਤਾਰਿਓ।
ਕਾਲੇ ਰੰਗ ਦਾ ਲੈਣਾ? ਇਹ ਤਾਂ ਕਾਲੇ ਦੀ ਬਾਹਲੀ ਫੈਨ ਆ, ਕਾਲੇ ਰੰਗ ਦੀ ਫੈਨ ਬਾਹਲੀ ਆ ਮੰਮੀ।
ਕਾਲਾ ਹੈਗੀ, ਉਧਰੋਂ ਲਿਆਂਦੀ ਸੀ ਮੈਂ ਇੱਥੇ ਬਹਿ ਜਾਓ, ਇੱਥੇ ਬਹਿ ਜਾਓ।
ਹੀਲ ਤਾਂ ਨਹੀਂ ਲੈਣੀ? ਹੀਲ
ਨਾ ਮੈਂ ਹੀਲ ਤਾਂ ਜਵਾਨੀ ਚ ਨਹੀਂ ਪਾਈ, ਹੁਣ ਮੈਂ ਕੀ ਹੀਲ ਪਾਉਣੀ ਆ?
ਬਲੈਕ ਵਾਲੀ ਉਹ ਜੁੱਤੀ ਨਹੀਂ ਵਧੀਆ, ਉਹ ਦੂਜੇ ਨੰਬਰ ਵਾਲੀ।
ਮੈਨੂੰ ਆਹ ਬੇਜ ਕਲਰ ਸੋਹਣਾ ਲੱਗਿਆ ਸੀਗਾ, ਮੰਮੀ ਕੋਲ ਹੈ ਵੀ ਨਹੀਂ ਹੈਗਾ ਉਹ, ਕਿਉਂਕਿ ਬਲੈਕ ਤਾਂ ਹੁਣ ਬਾਹਰੋਂ ਲਿਆਂਦੀ ਸੀਗੀ।
ਆਹਾ ਇਹ ਲਵਾ ਲੈਂਦੇ ਆ, ਕੋਈ ਨਾ। ਪਹਿਲਾਂ ਇੱਕ ਹੀ ਕਾਲੀ ਪਵਾ ਦੇਣੇ, ਖਹਿੜਾ ਨੀ ਛੱਡਣਾ। ਮੈਨੂੰ ਤਾਂ ਵਧੀਆ ਲੱਗਦੀ ਆ ਵੀ, ਆਹ ਸੋਹਣੀ ਆ, ਖੁੱਲੀ ਆ ਮੈਨੂੰ ਲੱਗਦਾ ਥੋੜੀ ਕਿ ਨਹੀਂ? ਠੀਕ ਠੀਕ ਆ।
ਸਾਈਜ਼ ਠੀਕ
ਸਹੀ ਹੈ ਨਾ ਸਾਈਜ਼? ਲੂਜ਼ ਨਹੀਂ ਹੁੰਦੀ।
ਉਹ ਸਿਆਲਾਂ ਤਾਂ ਜਰਾਬਾਂ ਜਰੂਬਾਂ ਵੀ ਪੈਣੀਆਂ।
ਬਾਕੀ ਤੁਸੀਂ ਸੌਕਸ ਹੀ ਪਾਓਗੇ ਅੱਗੇ ਸਰਦੀ ਸਟਾਰਟ ਆਣੀ ਵਗੈਰਾ ਪਾਣੀ ਇਹਦਾ ਅੱਗੇ ਜੀ।
ਹਾਂ, ਥੋੜਾ ਲੱਗਦਾ ਹੂੰ ਖੁੱਲਾ ਜਿਹਾ ਇੱਥੋਂ।
ਇੱਥੇ ਦੇਖਣ ਨੂੰ ਖੁੱਲੀ ਲੱਗਦੀ, ਊਂ ਨਹੀਂ ਖੁੱਲੀ।
ਫਿਰ ਜੇ ਟਾਈਟ ਹੋ ਅੰਦਰ ਪਿੱਛੋਂ ਲੱਗੂਗਾ।
ਹਾਂ
ਜਿਹੜੀ ਜ਼ਿਆਦਾ ਟਾਈਟ ਹੋ ਗਈ ਨਾ, ਮੈਂ ਇੱਕ ਚੀਜ਼ ਦੱਸਦਾ ਤੁਹਾਨੂੰ ਜੀ, ਫਿਰ ਮੈਡਮ ਦਾ ਅੰਗੂਠਾ ਲੱਗਣਾ ਫਰੰਟ ਤੇ ਜੀ, ਫਿਰ ਉਹਨੇ ਲੂਜ਼ ਨਹੀਂ ਹੋਣਾ ਨਾ।
ਠੀਕ,
ਇਹਦੇ ਹਿਸਾਬ ਨਾਲ ਸਹੀ ਹੈ ਜੀ।
ਚਲੋ ਠੀਕ ਆ ਬਈ। ਠੀਕ ਆ, ਕਾਲੀ ਲੈਣੀ ਆ? ਠੀਕ ਆ, ਕਾਲੀ ਲੈਣੀ ਆ?
ਕਾਲੀ ਤਾਂ ਉਦੋਂ ਦੱਸਿਆ ਨਹੀਂ ਖੋਲੀ।
ਠੀਕ ਆ ਭੈਣੇ, ਸਤਿ ਸ੍ਰੀ ਅਕਾਲ।
ਲਿਆਣੀ ਵੱਡੀ ਸਾਰੀ ਲੱਗਦੀ ਹਨਾ, ਖੁੱਲੜ ਵੀ ਆਹਾ।
ਇੱਕ ਦੁਖਦਾ ਇੱਕ ਨੰਬਰ
ਗੁੱਠਾ ਦੁਖਦਾ
ਨਹੀਂ, ਫਿਰ ਇਹ ਫਿਰ ਮੰਮੀ ਦਾ ਗੂਠਾ ਲੱਗੂ ਮੂਰੇ, ਫਿਰ ਗੂਠਾ ਮੇਰੇ ਹਿਸਾਬ ਨਾਲ ਤਾਂ ਸਹੀ ਆ ਯਾਰ।
ਦੁਖਦਾ।
ਕਿਉਂਕਿ ਜੀ ਪੰਜ ਆਪਾਂ ਨੂੰ ਤੁਰਨਾ ਬੜਾ ਜ਼ਿਆਦਾ ਹੁੰਦਾ, ਆਪਣੇ ਖੁੱਲ ਵੀ ਜਾਂਦੀ ਆ।
ਹਾਂ ਸਹੀ ਗੱਲ ਆ।
ਜੈਂਟਸ ਥੋੜੀ ਬੈਲੀ ਖੁੱਲ ਜਾਂਦੀ, ਲੇਡੀਜ਼ ਦੀ ਨਹੀਂ ਖੁੱਲਦੀ ਜੀ।
ਕਾਲੀ ਕਿਹੜੀ ਦੇਖੀ ਸੀ?
ਪੰਜਾ ਥੋੜਾ ਕੁ ਬਰੋਡ ਹੁੰਦਾ।
ਕਾਲੀ ਕਿਹੜੀ ਦੇਖੀ ਸੀ?
ਏਸੀ ਦੀ ਕਾ ਉਹ
ਹਾਂ
ਆ ਵੀ ਸੋਹਣਾ ਪੀਸ ਆ
ਆ ਵੀ ਸੋਹਣਾ ਸੀਗਾ।
ਕਲਰ ਥੋੜਾ ਕਾਮਨ ਜਿਹਾ ਕਲਰ ਹੈ, ਨਹੀਂ ਸਰਦਾਰੀ ਜਿਹਾ ਕਲਰ ਉਹ ਕਲਰ ਜਿਹੜਾ ਆਪਾਂ ਰੱਖਿਆ
ਮੰਮੀ ਕਿਹੜਾ? ਉਹ ਉਹ ਰਹਿਣ ਦੀਏ ਫਿਰ।
ਹਾਂ, ਉਹ ਤਾਂ ਸੋਹਣਾ ਪੀਸ ਆ ਬਹੁਤ, ਕਿਉਂਕਿ ਸੌਕਸਾਂ ਪਈਆਂ ਨਾ ਜਦੋਂ ਸਰਦੀਆਂ 'ਚ।
ਮੈਂ ਤਾਂ ਹੁਣ ਸਿਆਲੋ ਸਿਆਲ ਪਾਈ ਰੱਖਣੀ ਆ, ਉਹ ਲਊ।
ਮੈਂ ਉਹੀ ਕਹਿੰਦੀ ਹਾਂ ਨਾ, ਸੌਕਸਾਂ ਨਾਲ ਸਹੀ ਰਹੂ ਸਾਈਡ ਵਾਲੇ।
ਚਲੋ ਫਿਰ ਇੱਕ ਤਾਂ ਇਹ ਕਰ ਦਿਓ ਡਨ ਬਾਈ।
ਇੱਕ ਹੀ ਕਰ ਦੋ।
ਹੁਣ ਆਪ ਜੀ ਨੇ ਕੀ ਲੈਣਾ?
ਮੈਂ ਉਧਰੋਂ ਦੇਖਦੀ
ਮੈਂ ਤਾਂ ਹੁਣ ਸਿਆਲੋ ਸਿਆਲ ਪਾਈ ਰੱਖਣੀ।
ਮੈਂ ਕਹਿੰਦਾ ਐ ਕਰੂੰ, ਹਜੇ ਤਾਂ ਇਕੱਠ ਬਹੁਤ, ਤੈਨੂੰ ਫੇਰ ਦਵਾ ਕੇ ਲੈ ਜੂ।
ਨਹੀਂ, ਮੈਂ ਉਧਰੋਂ ਦੇਖ ਕੇ ਆਈ।
ਹਾਂ ਚੱਲ ਫਿਰ ਦੇਖ ਕਿੱਧਰੋਂ ਦੇਖਾਂ। ਤੁਸੀਂ ਦੇਖੋ ਹੁਣ ਕੀ ਲੈਣਾ। ਹੀਲਾਂ ਤਾਂ ਸੋਹਣੇ ਤੇਰੇ ਕੋਲੇ ਬਹੁਤ ਆ।
ਹੀਲਾਂ ਦਾ ਬਹੁਤ
ਇੱਧਰ ਕਰੀ ਸਾਈਡ ਤੇ ਆ,
ਅੱਛਾ ਫਲੈਟ ਲੈਣੀ ਆ?
ਬਲੈਕ ਕਲਰ ਹੈਗਾ।
ਇਹ ਬਰਾਊਨ ਹੋਣਾ।
ਦਿਖਾਈ ਮਾੜਾ ਜਿਹਾ।
ਸਰਦੀਆਂ ਜੀਨਸ ਨਾਲ ਦੇਖ ਰਹੀ ਹਾਂ ਮੈਂ ਤਾਂ।
ਕੋਚ ਕੋਚ ਹੀ ਲੱਗੀ ਰਹਿਣੀ ਆ। ਸੋਹਣਾ ਪੀਸ ਤਾਂ।
ਹਾਂ,
ਹੂੰ
ਨਾਲੇ ਕਲਰ ਵੀ ਬੇਜ ਨਹੀਂ ਮਿਲ
ਆ ਵੀ ਸੋਹਣਾ ਸੋਹਣਾ ਲੈ ਲਾ ਬਸ ਫਿਰ,
ਜਿਹੜਾ ਤੁਸੀਂ ਕਲਰ ਮੰਗਦੇ ਸੀ ਉਹੀ ਕਲਰ ਮਿਲੇ ਜੀ।
ਠੀਕ ਹੈ ਸਰ, ਫੇਰ ਲੈ ਕੇ ਜਾਣੀ ਹੈ ਜੀ।
ਚੱਕ ਲਾ।
ਦੋਨੋਂ ਪੀਸ ਦੇ ਦੋ, ਮੈਂ ਟਰਾਈ ਕਰਕੇ
ਹਾਂ, ਪੈਰ ਹੁਣ ਹੁਣ ਦੋ ਮਿੰਟ ਖੜੋ ਫਿਰ ਜੀ, ਹੁਣ ਪੈਰ ਕਢਵਾ ਲੈਂਦੇ ਆ।
ਨਹੀਂ ਸਾਰੀਆਂ ਹੀ ਆ, ਬਹੁਤ ਸੋਹਣਾ ਸਾਰਾ ਕੁਝ।
ਹਾਂ, ਫਾਈਨਲ ਕਰ ਦੋ
ਇਹ ਹਾਂ ਸੋਹਣਾ ਵਾ, ਇਹ ਲੈ ਲਾ।
ਹਨਾ।
ਹੋਰ ਤਾਂ ਨੀ ਲੈਣਾ ਕੋਈ?
ਇੱਕ ਮੈਨੂੰ ਨਾ, ਮੈਂ ਉਹਨਾਂ ਨੂੰ ਪੀਸ ਫੜਾਇਆ ਸੀ।
ਓਏ ਮੈਂ ਤਾਂ ਉਹੀ ਕਿਹਾ ਸੀ, ਤੂੰ ਸੱਚੀ ਆਉਣੀ
ਕਿਹੜੀ ਕੈਲਸੀਆਂ ਪਲੇਨ ਵੀ ਦਿਖਾ ਦੀ ਬਾਈ ਨੂੰ ਤੇ ਇੱਥੇ ਪਈਆਂ ਨੇ ਕਿ ਜਾ ਵਾਲਾ
ਵਰਸਾਚੀ।
ਨਹੀਂ,
ਇਹ ਵੀ ਠੀਕ ਆ, ਪਰ ਉਹ ਵੱਧ ਆਹ ਕੋਚ ਵਾਲੀ ਵੱਧ ਉੱਠਦੀ ਆ।
ਦੋਨਾਂ ਸਾਈਜ਼ ਕਿਹੜਾ ਸਹੀ ਹੈ ਉਹ ਦਿਖਾ ਦਾਂਗੇ।
ਸਿੱਧੀ ਕਰੀ ਦੋਵੇਂ ਪੈਰ, ਦੋਵੇਂ ਪੈਰ ਸਿੱਧੇ ਕਰ।
ਕਿਹੜੀ ਜ਼ਿਆਦਾ ਸੋਹਣੀ ਲੱਗੀ?
ਆਹ ਸੋਹਣੀ ਲੱਗਦੀ ਆ ਕੋਚ ਵਾਲੀ।
ਉਹ
ਸੀਬੀਆ ਐਂਡ ਸੇਠੀ ਸ਼ੂ ਹਾਊਸ।
ਹਾਂ ਹੋਏ ਹੁਣ ਤਾਂ ਆਇਆ।
ਚਲੋ ਬਈ ਆਜੋ ਆਜੋ, ਹੁਣ ਤੁਹਾਨੂੰ ਦਵਾ ਲਿਆਂਦਾ ਯਾਰ ਇੱਕ ਇੱਕ ਜੋੜਾ।
ਚੱਲ ਆ ਜਾਓ,
ਤੁਸੀਂ ਤਾਂ ਯਾਰ ਬਾਹਲਾ ਮਗਰ ਪੈਂਦੀਆਂ ਯਾਰ, ਮੈਨੂੰ ਇੱਕ ਵਾਰੀ ਵੀ ਨਹੀਂ ਪੁੱਛਿਆ ਵੀ ਤੂੰ ਵੀ ਲੈ ਲਾ ਕੋ।
ਲੈ ਲੈਂਦਾ।
ਮੈਂ ਕੀ ਲੈਂਦਾ, ਮੈਨੂੰ ਪੁੱਛਿਆ ਹੀ ਨਹੀਂ ਗਰੀਬ ਨੂੰ।
ਲਾ ਮੈਨੂੰ ਮੈਨੂੰ ਤਾਂ ਪੁੱਛ ਕੇ ਲਿਆ ਤੂੰ।
ਹਾਂ ਮੈਂ ਤੁਹਾਨੂੰ ਦੇਖ ਲਾ ਦੋਹਾਂ ਜਾਣੀਆਂ ਨੂੰ ਪੁੱਛਿਆ, ਐਡੇ ਤੁਹਾਡੇ ਮਾੜੇ ਦਿਲ ਆ ਤੁਸੀਂ, ਇੱਕ ਵਾਰੀ ਨਹੀਂ ਮੇਰਾ ਨਾਂ ਲਿਆ ਵੀ ਤੂੰ ਵੀ ਲੈ ਲਾ।
ਸਾਨੂੰ ਤਾਂ ਸਾਡੀਆਂ ਮਿਲ ਗਈਆਂ ਹਨਾ ਵੀ।
ਆ ਤੁਹਾਨੂੰ ਤਾਂ ਮਿਲ ਗਈਆਂ।
ਬੇਸ ਬੇਸ ਕਲਰ ਲਏ ਸੀ ਦੋਨਾਂ ਨੇ।
ਮਿਹਰ ਮਿਹਰ ਕਰੇ ਕੰਮ ਵਧੀਆ ਰੋੜੇ।
ਭੈਣ ਕਹਿੰਦੀ ਹੁਣ ਕਦੋਂ ਆਉਣਾ? ਮੈਂ ਕਿਹਾ ਮੈਨੂੰ ਜੁੱਤੀਆਂ ਦੀਆਂ ਫੋਟੋ ਭੇਜੀ ਜਾਇਓ, ਚਾਹੇ ਦਸੀ ਦਿਨ ਹੀ ਸੱਦੀ ਰੱਖਿਓ।
ਲੈ ਆਹੋ ਆਹੋ। ਲਓ ਜੀ
ਫਲੀਆਂ ਫਲੀਆਂ ਫਲੀਆਂ।
ਲੈ ਕੇ ਜੁੱਤ ਬਰੇਟ। ਹੁਣ ਸਬਜ਼ੀ ਲੈਣ ਲੱਗ ਗਈਆਂ ਬੀਬੀਆਂ ਆ ਕੇ ਇੱਥੇ, ਸਬਜ਼ੀ ਲੈਣ ਲੱਗ ਗਈਆਂ ਹੁਣ।
ਹਾਂ, ਮੰਮੀ ਕਹਿੰਦੀ ਫਲੀਆਂ ਖਾਣੀਆਂ।
ਦੇਖੀ ਜ਼ਰੂਰੀ ਹੈ ਇਹ ਤਾਂ, ਇਹ ਤਾਂ ਰੇਟ ਬਣਾਉਣਾ ਬਾਈ, ਆਏ ਨਹੀਂ ਲੈਣੀਆਂ। ਹਾਂ ਲੱਗ ਗਈ।
ਆ ਲੈ, ਆ ਲੈ।
ਕਿਉਂ ਕਿਉਂ ਕਿਉਂ, ਤੈਨੂੰ ਕੀ ਕਿਹਾ? ਇਹ ਤਾਂ ਜਿੱਦਣਾ ਉਹਨੇ ਫੇਰ ਰੇਟ ਰੂਟ ਬਣਾਊ ਫੇਰ ਲਓ।
ਪਹਿਲਾਂ ਮੰਮੀ ਕਹਿੰਦੀ ਪਾਈਆ, ਉਹ ਕਹਿੰਦਾ ਚਾਰ ਖਾਣੀ ਆ, ਹੁਣ ਕਹਿੰਦੇ ਅੱਧਾ ਕਿਲੋ ਕਰ ਦੇ। ਯਾਰ ਉਹ ਬਤਾਊਂ ਬਹੁਤ ਵਧੀਆ ਬਣਦੇ, ਤੁਸੀਂ ਖਾਂਦੇ ਨੀ ਉਹਦੇ ਪ- ਪਏ ਉਹ ਵਾਈਟ ਵਾਲੇ।
ਕਿਹੜੇ ਕਿਹੜੇ ਬਤਾਉ? ਚਿੱਟੇ ਅਸੀਂ ਤਾਂ ਖਾ ਖਾਦੇ ਨਹੀਂਗੇ।
ਹਾਂ, ਜਦੋਂ ਹੁਣ ਆਪਾਂ ਉੱਥੇ ਜਾ ਕੇ ਆ ਜੀ ਫੇਰ ਬਣਾਵਾਂਗੇ।
ਖਾ ਕੇ ਦੋ ਦੋ ਕਿਲੋ ਪਕੌੜੇ, ਹੁਣ ਜੂਸ ਦੀ ਗਰਦ ਕੱਢ ਰਹੀਆਂ ਨੇ ਨੂੰਹ ਸੱਸ। ਅੱਜ ਇਹਨਾਂ ਨੇ ਪੂਰਾ ਜਦੋਂ ਜਿਹਦੀ ਮੈਚ ਲਾਇਆ।
ਹੂੰ
ਅੱਜ ਪਹਿਲਾਂ ਤਾਂ ਪਕੌੜਿਆਂ ਦਾ ਮੈਚ ਚੱਲ ਪਿਆ ਸੀ ਉੱਥੇ, ਪਲੇਟਾਂ ਡੱਕ ਲਗਾਏ ਦੋਹਾਂ ਜਾਣੀਆਂ ਨੇ।
ਹੂੰ ਐਵੇਂ ਦੋ ਦੋ ਖਾਦੇ ਆ,
ਐਵੇਂ ਕਿਉਂ ਡੱਕ ਲਈਆਂ, ਟੀਸੀਆਂ ਕੱਢ ਲਈਆਂ ਜਾਂਦੀਆਂ ਨੇ।
ਦੋ ਦੋ ਖਾਦੇ ਆ।
ਆ ਪਤਾ ਹੀ ਆ ਕਿਹੜੇ ਦੋ ਦੋ ਖਾਦੇ ਆ ਮੈਨੂੰ ਤੁਸੀਂ।
ਕਿ ਫਿਰ ਤੁਸੀਂ ਵੀ ਨਾਲ ਖਾਣੇ ਸੀ, ਮੈਨੂੰ ਤਾਂ ਦੋ ਮਿਲੇ ਆ ਮਸਾਂ।
ਹਾਂ ਹੂੰ ਡੈਡੀ ਨੂੰ ਤੁਸੀਂ ਲਿਆ ਕੇ ਨਹੀਂ ਦਿੱਤਾ ਸੱਚ ਕੁਛ? ਡੈਡੀ ਨੂੰ ਲਿਆ ਕੇ ਦਿੱਤਾ ਕੁਛ? ਇਹ ਲੈ ਕੇ ਆਂਦੇ ਆ ਅੱਜ ਇਹਨਾਂ ਨੇ ਸ਼ਾਪਿੰਗ ਕਰਕੇ ਆਈਆਂ ਅੱਜ।
ਅੱਛਾ,
ਹਾਂ, ਆਹ ਲੈ ਕੇ ਆਂਦੇ ਆ, ਦਿਖਾਓ ਆਦੇ ਜੂਤੇ, ਜੁੱਤੀਆਂ ਲੈ ਕੇ ਆਏ ਆ ਇਹ।
ਲੈ ਮੈਂ ਕਾ ਪਤਾ ਨਹੀਂ ਕੀ ਜਾਂਦਾ।
ਦਿਖਾਓ ਵੀ ਜੁੱਤੀ ਆਪੋ ਆਪਣੀ।
ਹੂੰ।
ਨਾ ਮੈਨੂੰ ਇਹਨਾਂ ਨੇ ਕਿਹਾ ਵੀ ਕੁਛ ਲੈ ਲਾ, ਨਾ ਤੇਰੇ ਤੇਰਾ ਨਾ ਲਿਆ।
ਹਾਂ, ਡੈਡੀ ਨੂੰ ਕਿਹਾ ਵੀ ਲੈ ਲਾ ਕੁਛ।
ਹਾਂ, ਬਸ ਆਪ ਦੋਹੇ ਮਾਮਾ ਧੀਆਂ ਲਿਆਂਦੀਆਂ ਇਹਨਾਂ ਨੇ ਪੂਰੀਆਂ ਜੁੱਤੀਆਂ। ਨਹੀਂ, ਜੁੱਤੀਆਂ ਤਾਂ ਬਹੁਤ ਸੋਹਣੀਆਂ।
ਮੈਂ ਆਉਣ ਜਾਣ। ਹੂੰ
ਅੱਛਾ, ਚਲੋ ਠੀਕ ਆ, ਵਧੀਆ, ਬਹੁਤ ਵਧੀਆ।
ਚੱਕੋ, ਆਹ ਹੀਲ ਵਾਲੀ ਹੈ ਮੰਮੀ ਦੀ।
ਹਾਂ, ਛੱਡਣਾ ਇਹਨੂੰ।
ਹੈ ਹਲਾ ਸੱਚੀ ਇਹੀ ਲੈ ਕੇ ਆਂਦੀ ਹੈ।
ਮੰਮੀ ਨੇ ਪਾ ਕੇ ਗੇੜਾ ਦਿੱਤਾ
ਪਾ ਓਏ ਮੈਂ ਦਿਖਾ ਦਿਖਾ ਪਾ ਕੇ।
ਮੁੜ ਕੇ ਸਿਆਲ ਸਾਲ ਫਿਰ ਸਿਆਲ ਸਾਲ ਸਾਂਭੇ ਆਈ।
ਆਹੀ ਲਿਆਂਦੀ ਐ ਨੀ ਹੀਲ ਵਾਲੀ।
ਅੰਦਰ ਡਿੱਗੀ ਸੀ।
ਏ ਚੱਕ ਚੱਕ, ਕਿਉਂ ਇਹ ਲਿਆਂਦੀ ਆ ਕੋਚ ਦੀ ਹੀਲ ਵਾਲੀ ਜੁੱਤੀ।
ਹੂੰ ਹੂੰ
ਹੂੰ ਕਹਿੰਦੇ ਡੈਡੀ ਵੱਧ ਤੜਫੜ ਕਰਦਾ ਹੁੰਦਾ, ਹੁੱਡ ਜੀ ਛੱਡ ਦੇਣੀ ਆ ਫਿਰ ਮੈਂ।
ਨਾ ਹੁੰਦਾ।
ਹੂੰ। ਲਿਆਓ ਕੋਈ ਬਣਾ ਬਣੂ ਲਓ।
ਚਲੋ ਜੀ, ਪਨੀਰ ਲੈ ਕੇ ਆਉਨੇ ਆ, ਅੱਜ ਬਣਾਉਨੇ ਆ ਭੁਰਜੀ
ਭੁਰਜਾ ਕੀ ਯਾਰ, ਭੁਰਜੀ ਕਾਹਦੀ ਹੁੰਦੀ ਆ?
ਇਹ ਤਾਂ ਕੱਚਾ ਪਨੀਰ ਖਾਣਾ।
ਪਨੀਰ ਦੀ।
ਉਹ ਯਾਰ ਪਨੀਰ ਤਾਂ ਐਂ ਥੋੜ੍ਹਾ ਹੁੰਦੀ ਆ ਭੁਰਜੀ।
ਨਾ
ਹਾਂ, ਇਹਨੇ ਤਾਂ ਕੱਚਾ।
ਕੱਚਾ ਪਨੀਰ ਖਾਣਾ?
ਨਹੀਂ, ਕੱਚਾ ਥੋੜ੍ਹਾ ਯਾਰ, ਸਬਜ਼ੀ ਬਣਦੀ ਆ ਉਹਦੀ।
ਹਾਂ, ਉਹ ਚਿੱਲੀ ਪਨੀਰ ਖਾਣਾ ਉਹ ਖਾਊਗਾ ਡੈਡੀ, ਮੈਨੂੰ ਪਹਿਲਾਂ ਹੀ ਪਤਾ ਹੈ।
ਹਾਂ ਯਾਰ। ਹਾਂ।
ਚਿੱਲੀ ਪਨੀਰ ਆਪਾਂ ਇੱਥੋਂ ਲਿਆਉਂਦੇ ਆ।
ਮੈਂ ਤਾਂ ਕਿਹਾ ਮੈਨੂੰ ਫੜ ਲਈਏ।